ਕਾਂਗਰਸ ਪਾਰਟੀ ਦੇ ਦੋ ਵਾਰ ਐਮਪੀ ਔਜਲਾ ਸਾਹਿਬ ਜਿੱਤੇ ਹੋਏ ਆ। ਮਨੀਸ਼ ਤਿਵਾੜੀ ਕਿੱਡੇ ਵੱਡੇ ਲੀਡਰ ਨੇ, ਅੱਜ ਤੱਕ ਉਹਨਾਂ ਨੂੰ ਇਹੀ ਨਹੀਂ ਪਤਾ ਵੀ ਟਿਕਟ ਸਾਨੂੰ ਮਿਲਣੀ ਹੈ ਜਾਂ ਨਹੀਂ ਮਿਲਣੀ। ਕੋਈ ਵਾਲੀ ਵਾਰਸੀ ਨਹੀਂ ਉੱਥੇ। ਉੱਥੇ ਕੋਈ ਬੰਦਾ ਅੱਜ ਵੀ ਸਾਰੇ ਦਿੱਲੀ ਬੈਠੇ ਹੋਣਗੇ। ਮੈਂ 4 ਦਿਨ ਜੁਆਇਨ ਕੀਤਾ ਤੇ ਪਾਰਟੀ ਨੇ ਟਿਕਟ ਅਨਾਉਂਸ ਕਰਤੇ, ਤੇ ਕਾਂਗਰਸੀਏ ਜਿਹੜੇ ਸਾਰੇ ਪੁਰਾਣੇ ਤੋਂ ਪੁਰਾਣੇ ਨੇ, ਉਹ ਦਿੱਲੀ ਕੋਈ ਨਾ ਕੋਈ ਕਿਹਨੂੰ ਲੱਭ ਰਿਹਾ, ਕੋਈ ਕਿਹਨੂੰ ਲੱਭ ਰਿਹਾ, ਸਿਫਾਰਸ਼ਾਂ ਲਵਾ ਰਿਹਾ। ਜਿਹੜੇ ਅੱਜ ਕਾਂਗਰਸੀ ਕਹਿੰਦੇ ਆ ਨਾ ਮੈਨੂੰ, ਇਹ ਕਾਂਗਰਸ ਹੈ ਨਹੀਂ ਸੀ ਪੰਜਾਬ 'ਚ, ਕਿਉਂਕਿ ਬਲੂ ਸਟਾਰ ਇਹਨਾਂ ਨੇ ਕੀਤਾ, 84 ਦੇ ਦੰਗੇ ਇਹਨਾਂ ਨੇ ਕੀਤੇ। ਅੱਜ ਮੈਂ ਤੁਹਾਡੇ ਨਾਲ ਇਕੱਲੇ ਇਕੱਲੇ ਮੈਂ ਗੱਲ, ਮੇਰੇ ਕੋਲ ਬਹੁਤ ਕੁਝ ਇਤਿਹਾਸ ਹੈ। ਇਹਨਾਂ ਨੂੰ ਮਤਲਬ ਭੱਜਣ ਨੂੰ ਰਾਹ ਨਹੀਂ ਲੱਭਣੇ। ਜਿਹੜੇ ਅੱਜ ਕਾਂਗਰਸੀ ਕਹਿੰਦੇ ਆ ਨਾ ਮੈਨੂੰ, ਇਹ ਕਾਂਗਰਸ ਹੈ ਨਹੀਂ ਸੀ ਪੰਜਾਬ 'ਚ, ਕਿਉਂਕਿ ਬਲੂ ਸਟਾਰ ਇਹਨਾਂ ਨੇ ਕੀਤਾ, 84 ਦੇ ਦੰਗੇ ਇਹਨਾਂ ਨੇ ਕੀਤੇ। ਤੇ ਜੇ ਕਿਸੇ ਕਾਂਗਰਸ ਬਣਾਈ, ਉਹ ਸਰਦਾਰ ਬੇਅੰਤ ਸਿੰਘ ਜੀ ਨੇ ਬਣਾਈ 92 'ਚ। ਕਾਂਗਰਸ ਦਾ ਤਾਂ ਉਰੇ ਨਾਂ ਨਹੀਂ ਲੈਂਦਾ ਸੀ ਕੋਈ। ਇਹ ਸਾਰਿਆਂ ਨੂੰ ਜਿਹੜੇ 92 'ਚ ਮਾਡਲ ਨੇ ਸਾਰੇ ਹੀ, ਇਹ ਸਰਦਾਰ ਬੇਅੰਤ ਸਿੰਘ ਦੇ ਬਣਾਏ ਹੋਏ ਐਮਐਲਏ ਨੇ, ਉਹਨਾਂ ਦੇ ਬਣਾਏ ਹੋਏ ਮੰਤਰੀ ਨੇ ਇਹ।
ਬਿੱਟੂ ਜੀ, ਜਿਹੜੀ ਬਿੱਟੂ ਜੀ,
ਇਹਨਾਂ ਨੂੰ ਤਾਂ ਇਹਨਾਂ ਨੂੰ ਜਿਹੜਾ ਅਮਨ ਸ਼ਾਂਤੀ ਜੀ ਜੇ ਰਾਜ ਭੋਗ ਰਹੇ ਆ ਨਾ, ਉਹ ਉਹਨਾਂ ਦਾ ਦਿੱਤਾ ਹੋਇਆ ਏ। ਪਰ ਇਹਨਾਂ ਨੇ ਕਦੇ ਉਹਨਾਂ ਦਾ ਜ਼ਿਕਰ ਕਰ ਲਿਓ, ਪਿਛਲੀਆਂ ਸਪੀਚਾਂ ਕੱਢ ਲਿਓ, ਕਦੇ ਇਹਨਾਂ ਨੇ ਇੰਦਰਾ ਗਾਂਧੀ, ਕਦੇ ਇਹਨਾਂ ਨੇ ਰਾਜੀਵ ਗਾਂਧੀ, ਕਦੇ ਇਹਨਾਂ ਨੇ ਸਰਦਾਰ ਬੇਅੰਤ ਸਿੰਘ, ਕਦੇ ਪਾਂਡੇ ਜੀ, ਕਦੇ ਸੂੰਦ ਸਾਹਿਬ, ਕਦੇ ਕੇਪੀ ਜੀ ਜਾਂ ਹੋਰ ਜਿੰਨੇ ਸ਼ਹੀਦ, ਕਦੇ ਉਹਨਾਂ ਦਾ ਨਾਂ ਲਿਆ ਹੋਵੇ ਤਾਂ ਮੈਨੂੰ ਦੱਸ ਦਿਓ। ਇਹ ਤਾਂ ਹੋਰ ਹੀ ਵਿਚਾਰਧਾਰਾ ਲੈ ਗਏ ਕਾਂਗਰਸ ਨੂੰ ਕਿਧਰਲੇ ਪਾਸੇ, ਉਹ ਕਾਂਗਰਸ ਰਹੀ ਹੋਈ ਨਹੀਂ। ਕਾਂਗਰਸ ਪਾਰਟੀ ਦੇ ਦੋ ਵਾਰ ਐਮਪੀ ਔਜਲਾ ਸਾਹਿਬ ਜਿੱਤੇ ਹੋਏ ਆ। ਮਨੀਸ਼ ਤਿਵਾੜੀ ਕਿੱਡੇ ਵੱਡੇ ਲੀਡਰ ਨੇ, ਅੱਜ ਤੱਕ ਉਹਨਾਂ ਨੂੰ ਇਹੀ ਨਹੀਂ ਪਤਾ ਵੀ ਟਿਕਟ ਸਾਨੂੰ ਮਿਲਣੀ ਹੈ ਜਾਂ ਨਹੀਂ ਮਿਲਣੀ। ਕੋਈ ਵਾਲੀ ਵਾਰਸੀ ਨਹੀਂ ਉੱਥੇ। ਉੱਥੇ ਕੋਈ ਬੰਦਾ ਅੱਜ ਵੀ ਸਾਰੇ ਦਿੱਲੀ ਬੈਠੇ ਹੋਣਗੇ। ਮੈਂ 4 ਦਿਨ ਜੁਆਇਨ ਕੀਤਾ ਤੇ ਪਾਰਟੀ ਨੇ ਟਿਕਟ ਅਨਾਉਂਸ ਕਰਤੇ, ਤੇ ਕਾਂਗਰਸੀਏ ਜਿਹੜੇ ਸਾਰੇ ਪੁਰਾਣੇ ਤੋਂ ਪੁਰਾਣੇ ਨੇ, ਉਹ ਦਿੱਲੀ ਕੋਈ ਨਾ ਕੋਈ ਕਿਹਨੂੰ ਲੱਭ ਰਿਹਾ, ਕੋਈ ਕਿਹਨੂੰ ਲੱਭ ਰਿਹਾ, ਸਿਫਾਰਸ਼ਾਂ ਲਵਾ ਰਿਹਾ। ਜਿਹੜੇ ਅੱਜ ਕਾਂਗਰਸੀ ਕਹਿੰਦੇ ਆ ਨਾ ਮੈਨੂੰ, ਇਹ ਕਾਂਗਰਸ ਹੈ ਨਹੀਂ ਸੀ ਪੰਜਾਬ 'ਚ, ਕਿਉਂਕਿ ਬਲੂ ਸਟਾਰ ਇਹਨਾਂ ਨੇ ਕੀਤਾ, 84 ਦੇ ਦੰਗੇ ਇਹਨਾਂ ਨੇ ਕੀਤੇ।
ਅੱਜ ਮੈਂ ਤੁਹਾਡੇ ਨਾਲ ਇਕੱਲੇ ਇਕੱਲੇ ਮੈਂ ਗੱਲ, ਮੇਰੇ ਕੋਲ ਬਹੁਤ ਕੁਝ ਇਤਿਹਾਸ ਹੈ। ਇਹਨਾਂ ਨੂੰ ਮਤਲਬ ਭੱਜਣ ਨੂੰ ਰਾਹ ਨਹੀਂ ਲੱਭਣੇ। ਜਿਹੜੇ ਅੱਜ ਕਾਂਗਰਸੀ ਕਹਿੰਦੇ ਆ ਨਾ ਮੈਨੂੰ, ਇਹ ਕਾਂਗਰਸ ਹੈ ਨਹੀਂ ਸੀ ਪੰਜਾਬ 'ਚ, ਕਿਉਂਕਿ ਬਲੂ ਸਟਾਰ ਇਹਨਾਂ ਨੇ ਕੀਤਾ, 84 ਦੇ ਦੰਗੇ ਇਹਨਾਂ ਨੇ ਕੀਤੇ। ਤੇ ਜੇ ਕਿਸੇ ਕਾਂਗਰਸ ਬਣਾਈ, ਉਹ ਸਰਦਾਰ ਬੇਅੰਤ ਸਿੰਘ ਜੀ ਨੇ ਬਣਾਈ 92 'ਚ। ਕਾਂਗਰਸ ਦਾ ਤਾਂ ਉਹਦੇ ਨਾਂ ਨਹੀਂ ਲੈਂਦਾ ਸੀ ਕੋਈ। ਇਹ ਸਾਰਿਆਂ ਨੂੰ ਜਿਹੜੇ 92 'ਚ ਮਾਡਲ ਨੇ ਸਾਰੇ ਹੀ, ਇਹ ਸਰਦਾਰ ਬੇਅੰਤ ਸਿੰਘ ਦੇ ਬਣਾਏ ਹੋਏ ਐਮਐਲਏ ਨੇ, ਉਹਨਾਂ ਦੇ ਬਣਾਏ ਹੋਏ ਮੰਤਰੀ ਨੇ ਇਹ।
ਬਿੱਟੂ ਜੀ, ਜਿਹੜੀ ਸ਼ਰਾਬ ਬਿੱਟੂ ਜੀ,
ਇਹਨਾਂ ਨੂੰ ਤਾਂ ਇਹਨਾਂ ਨੂੰ ਜਿਹੜਾ ਅਮਨ ਸ਼ਾਂਤੀ ਜੀ ਜੇ ਰਾਜ ਭੋਗ ਰਹੇ ਆ ਨਾ, ਉਹ ਉਹਨਾਂ ਦਾ ਦਿੱਤਾ ਹੋਇਆ ਏ। ਪਰ ਇਹਨਾਂ ਨੇ ਕਦੇ ਉਹਨਾਂ ਦਾ ਜ਼ਿਕਰ ਕਰ ਲਿਓ, ਪਿਛਲੀਆਂ ਸਪੀਚਾਂ ਕੱਢ ਲਿਓ, ਕਦੇ ਇਹਨਾਂ ਨੇ ਇੰਦਰਾ ਗਾਂਧੀ, ਕਦੇ ਇਹਨਾਂ ਨੇ ਰਾਜੀਵ ਗਾਂਧੀ, ਕਦੇ ਇਹਨਾਂ ਨੇ ਸਰਦਾਰ ਬੇਅੰਤ ਸਿੰਘ, ਕਦੇ ਪਾਂਡੇ ਜੀ, ਕਦੇ ਸੂੰਦ ਸਾਹਿਬ, ਕਦੇ ਕੇਪੀ ਜੀ ਜਾਂ ਹੋਰ ਜਿੰਨੇ ਸ਼ਹੀਦ, ਕਦੇ ਉਹਨਾਂ ਦਾ ਨਾਂ ਲਿਆ ਹੋਵੇ ਤਾਂ ਮੈਨੂੰ ਦੱਸ ਦਿਓ। ਇਹ ਤਾਂ ਹੋਰ ਹੀ ਵਿਚਾਰਧਾਰਾ ਲੈ ਗਏ ਕਾਂਗਰਸ ਨੂੰ ਕਿਧਰਲੇ ਪਾਸੇ, ਉਹ ਕਾਂਗਰਸ ਰਹੀ ਹੋਈ ਨਹੀਂ।